ਆਪਦੇ ਕੁਦਰਤੀ ਢੰਗ ਨਾਲ ਹੀ ਕਣਕ ਹੁੰਦੀ ਆ। ਕੋਈ ਰੇਹ ਨਹੀਂ, ਕੋਈ ਸਪਰੇਅ ਨਹੀਂ, ਇੱਕ ਗੋਡੀ ਕਰਾਂਗੇ ਅਸੀਂ ਸਿਰਫ। ਤੇ ਇਕੱਲੇ ਇਹ ਪਾਣੀ ਲਾਉਣਾ, ਪਾਣੀ ਵੀ ਉਦੋਂ ਲਾਉਣਾ ਜਦੋਂ ਫਸਲ ਮੰਗਦੀ ਆ। ਐ ਦਾ ਦੂਸਰੀ ਟੈਕਨੀਕ ਨਾਲੋਂ ਬਹੁਤ ਫਰਕ ਆ ਜੀ। ਇੱਕ ਤਾਂ ਅਸੀਂ ਜਿਹੜਾ ਬੀਜ ਆ ਉਹ 25 ਕਿੱਲੋ ਹੀ ਪਾਉਂਦੇ ਆ ਕਿੱਲੇ ਦਾ, ਤੇ ਦੂਜਾ ਇਹਦੇ ਵਿੱਚ ਅਸੀਂ ਨਦੀਨ ਆ, ਤੁਸੀਂ ਦੇਖੋਗੇ ਨਾ, ਇਹਦੇ ਵਿੱਚ ਕੁਦਰਤ ਵੱਲੋਂ ਵੇਖ ਲਓ ਵੀ ਸੇਂਜੀ ਦਾ ਬੀਜ ਕਿਤੋਂ ਨਹੀਂ ਮਿਲ ਰਿਹਾ, ਤੇ ਜ਼ਮੀਨ ਕਿੰਨਾ ਚਿਰ ਸਾਂਭ ਕੇ ਰੱਖਦੀ ਹੈ, ਇਸ ਤੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਵੀ ਜ਼ਮੀਨ ਕੋਈ ਬੀਜ ਨੂੰ ਖਤਮ ਨਹੀਂ ਕਰਦੀ, ਉਹਨੂੰ ਲੌਂਗ ਟਾਈਮ ਸਾਂਭ ਕੇ ਰੱਖਦੀ ਆ। ਪਰ ਜਿੰਨਾ ਚਿਰ ਉਹਦੇ ਵਾਤਾਵਰਨ ਅਨੁਕੂਲ ਨਹੀਂ, ਮੌਸਮ ਅਨੁਕੂਲ ਨਹੀਂ, ਓਨਾ ਚਿਰ ਉਹ ਉੱਗਦਾ ਨਹੀਂ, ਜ਼ਮੀਨ ਦੇ ਵਿੱਚ ਹੀ ਪਿਆ ਰਹਿੰਦਾ। ਦੂਸਰੀ ਗੱਲ ਔਰਗੈਨਿਕ ਖੇਤੀ ਦੇ ਵਿੱਚ ਇਹ ਆ ਵੀ ਜੇ ਤਾਂ ਤੁਸੀਂ ਮਿਕਸ ਫਸਲਾਂ ਬੀਜੋਗੇ ਤਾਂ ਔਰਗੈਨਿਕ ਖੇਤੀ 'ਚ ਕਾਮਯਾਬ ਆ। ਜੇ ਤੁਸੀਂ ਇੱਕ ਫਸਲ ਲਾਉਂਗੇ, ਜਿਵੇਂ ਲੋਕ ਆਮ ਕਣਕ ਝੋਨਾ ਹੀ ਲੈਂਦੇ ਆ ਤੇ ਮਿਕਸ ਕਰਕੇ ਨਹੀਂ ਫਸਲਾਂ ਬੀਜਦੇ, ਫਿਰ ਤੁਹਾਡਾ ਝਾੜ ਘਟੂਗਾ ਹੀ ਘਟੂਗਾ।
ਇਹਦਾ ਹੁਣ ਫਿਰ ਤੁਸੀਂ ਇਹ 'ਚ ਕੋਈ ਰੇਹ ਸਪਰੇਅ ਕਰਦੇ ਆ ਕਿ ਕਿਵੇਂ ਜੀ ਫਿਰ?
ਨਹੀਂ ਜੀ, ਕੋਈ ਰੇਹ ਨਹੀਂ, ਕੋਈ ਸਪਰੇਅ ਨਹੀਂ, ਇੱਕ ਗੋਡੀ ਕਰਾਂਗੇ ਅਸੀਂ ਸਿਰਫ। ਤੇ ਇਹਦਾ ਇਹ ਫਰਕ ਆ ਦੂਜੀ ਕਣਕ ਨਾਲੋਂ, ਅਸੀਂ ਘੱਟੋ ਘੱਟ 50 ਜਾਂ 60 ਦਿਨਾਂ ਦੀ ਕੋਰ ਕਣਕ ਨੂੰ ਪਾਣੀ ਲਾਉਂਦੇ ਹਾਂ। ਉਹਦੇ 'ਚ ਵੀ ਇਹ ਤੁਹਾਡਾ ਵਾਹਣ 'ਤੇ ਡਿਪੈਂਡ ਕਰਦਾ। ਜਿੰਨਾ ਚਿਰ ਤੁਹਾਡੀ ਫਸਲ ਪਾਣੀ ਮੰਗਦੀ ਨਹੀਂ, ਓਨਾ ਚਿਰ ਪਾਣੀ ਲਾਉਣਾ ਨਹੀਂ ਚਾਹੀਦਾ। ਜੇ ਉਸ ਤੋਂ ਪਹਿਲਾਂ ਆਪਾਂ ਪਾਣੀ ਲਾਉਂਦੇ ਹਾਂ ਤਾਂ ਉਲਟਾ ਉਹ ਫਸਲ ਦਾ ਨੁਕਸਾਨ ਕਰਦਾ ਔਰ ਫਸਲ ਪੀਲੀ ਪੈ ਜਾਂਦੀ ਹੈ। ਜਿਹੜੇ ਲੋਕ ਕੈਮੀਕਲ ਖੇਤੀ ਕਰਦੇ ਆ, ਉਹਦੇ ਨਾਲੋਂ ਬਹੁਤ ਸਾਰੀਆਂ ਚੀਜ਼ਾਂ ਦਾ ਇਹੀ ਫਰਕ ਆ। ਕੈਮੀਕਲ ਖੇਤੀ ਵਾਲੇ ਨੇ ਨਦੀਨਨਾਸ਼ਕ ਦਵਾਈਆਂ ਛਿੜਕਣ ਦੇ ਮਾਰੇ ਉਹ ਛੋਟੀ ਕਣਕ ਨੂੰ ਪਾਣੀ ਲਾਉਂਦੇ ਆ। ਜਦੋਂ ਉਹ ਛੋਟੀ ਕਣਕ ਨੂੰ ਪਾਣੀ ਲਾ ਦਿੰਦੇ ਆ, ਉਹ ਕਣਕ ਦੱਬ ਜਾਂਦੀ ਆ। ਫਿਰ ਉੱਤੇ ਸਪਰੇਹਾਂ ਕਰ, ਫਿਰ ਉਹ ਖਾਦਾਂ ਪਾ, ਉਹਨੂੰ ਇੱਕ ਹਿਸਾਬ ਨਾਲ ਕੇਰਾਂ ਮਾਰ ਦਿਓ ਚੀਜ਼ ਨੂੰ, ਫਿਰ ਉਹਨੂੰ ਜਿਉਂਦਾ ਕਰ ਲਓ, ਫਿਰ ਮਾਰ ਦਿਓ, ਫਿਰ ਜਿਉਂਦਾ ਕਰ ਲਓ। ਉਹ ਜਦੋਂ ਨੂੰ ਕਣਕ ਮਾੜੀ ਜਿਹੀ ਵਾਹਵਾ ਗਰੋਥ ਕਰਨ ਨੂੰ ਹੁੰਦੀ ਆ ਤਾਂ ਉਦੋਂ ਨੂੰ ਨਦੀਨਨਾਸ਼ਕ ਦਵਾਈ ਫਿਰ ਉਹਨੂੰ ਦਬਾ ਦਿੰਦੀ ਆ। ਫਿਰ ਉਹਨੂੰ ਖਾਦ ਪਾ ਕੇ ਫਿਰ ਉਹ ਬੂਟੇ ਨੂੰ ਚਲਾਓ, ਉਹਦੇ 'ਤੇ ਕੋਈ ਸਪਰੇਅ ਗਰੋਥ ਕਰਨ ਵਾਲੀ ਕਰੋ, ਫਿਰ ਉਹ ਚੱਲਦੀਆਂ। ਇਹਦੇ ਵਿੱਚ ਬੂਟੇ 'ਤੇ ਕੋਈ ਇਹੋ ਜਿਹਾ ਘਾਤਕ ਰਸਾਇਣ ਨਹੀਂ ਛਿੜਕਣਾ, ਕੁਛ ਨਹੀਂ ਛਿੜਕਣਾ, ਇਹ ਆਪਦੇ ਕੁਦਰਤੀ ਢੰਗ ਨਾਲ ਹੀ ਕਣਕ ਹੁੰਦੀ ਆ। ਇਸ ਕਰਕੇ ਅਸੀਂ ਬੀਜ ਵੀ ਘੱਟ ਪਾਉਂਦੇ ਹਾਂ, ਨਦੀਨ ਵੀ ਨਹੀਂ ਮਾਰਦੇ। ਕੇਰਾਂ ਕੋਰ ਕਣਕ 'ਚ ਜਿਹੜਾ ਬਰਾਬਰ ਜੇ ਨਦੀਨ ਲੱਗਦਾ, ਉਹ ਕੇਰਾਂ ਮਾੜਾ ਮੋਟਾ ਚੁੱਕ ਦਿੰਦੇ ਹਾਂ, ਮੁੜ ਕੇ ਇਹਨੂੰ ਕੋਈ ਗੋਡੀ ਨਹੀਂ ਕਰਨੀ, ਕੋਈ ਸਪਰੇਅ ਨਹੀਂ ਕਰਨੀ, ਕੁਛ ਨਹੀਂ ਕਰਨਾ।
ਇਕੱਲੇ ਪਾਣੀ 'ਤੇ ਹੀ ਚੱਲਦੀ ਹੈ ਜੀ ਫਿਰ?
ਹਾਂ, ਇਕੱਲੇ ਇਹ ਪਾਣੀ ਲਾਉਣਾ, ਪਾਣੀ ਵੀ ਉਦੋਂ ਲਾਉਣਾ ਜਦੋਂ ਫਸਲ ਮੰਗਦੀ ਆ। ਐ ਨਹੀਂ ਵੀ ਇੰਨੇ ਦਿਨ ਹੋ ਗਏ ਤੇ ਪਾਣੀ ਲਾ ਦਿਓ, ਉਹ ਕੰਮ ਨਹੀਂ। ਜੇ ਐਂ ਪਾਣੀ ਲਾਵਾਂਗੇ ਤਾਂ ਕਣਕ ਦਬੂਗੀ।
ਫਿਰ ਇਹਦਾ ਫਿਰ ਰੇਟ ਕੀ ਰਹਿੰਦਾ ਜੀ? ਮਾਰਕੀਟ ਕਿਵੇਂ ਕਰਦੇ ਆ ਤੁਸੀਂ ਜੀ?
ਮਾਰਕੀਟ ਤਾਂ ਇਹਦੀ ਡਿਮਾਂਡ ਇੰਨੀ ਰਹਿੰਦੀ ਆ, ਹਰੇਕ ਬੰਦਾ ਕਣਕ ਦੀ ਡਿਮਾਂਡ ਕਰਦਾ, ਪਰ ਸਾਡੇ ਕੋਲ ਉਨੀ ਕਣਕ ਨਹੀਂ ਹੁੰਦੀ। ਸਾਡੇ ਕੋਲੇ ਕਣਕ ਜ਼ਿਆਦਾ ਕਰਕੇ ਅਸੀਂ ਆਪਦੇ ਖਾਣ ਜੋਗਰੀ ਰੱਖਦੇ ਹਾਂ, ਅਤੇ ਜੇ ਥੋੜ੍ਹੀ ਬਾਹਲੀ ਕੋਈ ਮਰੀਜ਼ ਆ, ਬਿਮਾਰ ਆ, ਉਹਨੂੰ ਡਾਕਟਰ ਨੇ ਦੱਸਿਆ ਵੀ ਔਰਗੈਨਿਕ ਹੀ ਖਾਣੀ ਆ, ਥੋੜ੍ਹੀ ਕੋਈ 5-10 ਕਿੱਲੋ ਚਾਹੀਦੀ ਆ ਕਣਕ ਜਾਂ 20 ਕਿੱਲੋ ਚਾਹੀਦੀ ਆ, ਉਹ ਉਨੀ ਕੁ ਅਸੀਂ ਦਿੰਦੇ ਹਾਂ ਅਤੇ ਘੱਟੋ ਘੱਟ 5000 ਤੋਂ ਘੱਟ ਨਹੀਂ ਦਿੰਦੇ ਕੁਆਂਟਲ।
5000 ਨੂੰ ਕੁਆਂਟਲ। ਮੈਨੂੰ ਲੱਗਦਾ ਫਿਰ ਬੀਜਣ ਸਮੇਂ ਬੁਕਿੰਗ ਹੋ ਜਾਂਦੀ ਹੈ ਸਾਰੀ ਜੀ ਇਹ?
ਬੁਕਿੰਗ ਛੱਡ ਕੇ ਅਸੀਂ ਪਹਿਲਾਂ ਹੀ ਲੋਕਾਂ ਨੂੰ, ਸਾਨੂੰ ਬਥੇਰੇ ਆਖਦੇ ਆ ਵੀ ਇੰਨੀ ਸਾਨੂੰ ਕਣਕ ਦੇ ਦਿਓ ਅਤੇ ਭਲਾਂ ਦੀ ਐਡਵਾਂਸ ਪੈਸੇ ਲੈ ਲਓ, ਪਰ ਸਾਡੇ ਕੋਲ ਕਣਕ ਉਨੀ ਹੁੰਦੀ ਨਹੀਂ। ਫਿਰ ਐਡਵਾਂਸ ਅਸੀਂ ਬੁਕਿੰਗ ਤਾਂ ਕਰੀਏ ਜੇ ਕਣਕ ਸਾਡੇ ਕੋਲ ਉਨੀ ਜ਼ਿਆਦਾ ਵਾਧੂ ਹੋਵੇ, ਇਸ ਕਰਕੇ ਅਸੀਂ ਬਾਹਲੀ ਬੁਕਿੰਗ ਕਰਦੇ ਹੀ ਨਹੀਂ।
ਉਹ ਹੋਈ ਪਈ ਹੈ ਤੁਹਾਡੇ ਕੋਲ ਜਿਹੜੀ ਹੈਗੀ ਹੈ ਜੀ ਇਹ?
ਹਾਂ, ਉਹ ਸਾਰਾ ਕੁਛ ਪਹਿਲਾਂ ਹੀ ਹੁੰਦਾ।
ਜੀ, ਤੇ ਇਹਦਾ ਰੇਟ ਫਿਰ ਬਾਕੀ ਨਾਲੋਂ ਵੱਧ ਹੋਣ ਦਾ ਕੀ ਇਕੱਲਾ ਵੀ ਪਾਣੀ?
ਇਹਦੇ ਵਿੱਚ ਦੋ ਚੀਜ਼ਾਂ ਹੈ, ਇਕੱਲਾ ਐਂ ਨਹੀਂ ਹੁੰਦਾ ਵੀ ਔਰਗੈਨਿਕ ਫਸਲ ਦਾ ਰੇਟ ਕਿਉਂ ਵੱਧ ਹੁੰਦਾ। ਔਰਗੈਨਿਕ ਕਣਕ ਦੇ ਵਿੱਚ ਜਿਹੜੀ ਨਾਈਟ੍ਰੋਜਨ ਆਪਾਂ ਯੂਰੀਆ ਪਾਉਂਦੇ ਹਾਂ ਨਾ, ਉਹ ਤੁਹਾਡੇ ਜਿਹੜੀ ਪੈਦਾਵਾਰ ਉਹਦੇ 'ਚ ਨਮੀ ਵਧਾ ਆਉਣ ਕਰਕੇ ਹੀ ਉਹਦਾ weight ਵਧਾ ਦਿੰਦੀ ਆ, ਉਹਦੇ 'ਚ ਗੁਣ ਨਹੀਂ ਵੱਧਦੇ ਗੇ। ਜਿਹੜੀ ਕੈਮੀਕਲ ਵਾਲੀ ਜਿੰਨੀ ਮਰਜ਼ੀ ਕਣਕ ਜਾਂ ਹੋਰ ਕੋਈ ਫਸਲ ਆ, ਉਹਦੇ 'ਚੋਂ 18% ਤੋਂ ਨਮੀ ਘਟਦੀ ਨਹੀਂ। ਜੇ ਪੂਰੀ ਵੀ ਆਪਾਂ ਸੁਕਾਉਂਦੇ ਹਾਂ, ਉਹਦੇ 'ਚ ਨਮੀ 18% ਰਹਿੰਦੀ ਹੈ, ਪਰ ਔਰਗੈਨਿਕ ਕਣਕ ਦੇ ਵਿੱਚ ਨਮੀ 12%, 11% 'ਤੇ ਵੀ ਆ ਜਾਂਦੀ। ਹਾਂ, ਜਿਹੜੀ ਨਦੀਨ ਆ ਉਹ ਸਹਾਇਕ ਆ ਇਹਦੇ। ਇਹ ਜਿੰਨੇ ਨਦੀਨ ਆ ਇਹ ਸਾਰੇ ਫਲੀਦਾਰ 'ਚ ਹੀ ਆ ਤਕਰੀਬਨ। ਫਲੀਦਾਰ ਜਿੰਨੀਆਂ ਵੀ ਫਸਲਾਂ ਆ ਜਾਂਦੀਆਂ ਜਾਂ ਨਦੀਨ ਆ ਜਾਂਦੇ ਆ ਜਾਂ ਕੁਛ, ਉਹ ਹਵਾ 'ਚੋਂ ਨਾਈਟ੍ਰੋਜਨ ਲੈ ਕੇ ਜ਼ਮੀਨ 'ਚ ਜੜ੍ਹਾਂ ਰਾਹੀਂ ਫਿਕਸ ਕਰਦੀਆਂ। ਉਹ ਜਿਹੜੇ ਇਹ ਫਲੀਦਾਰ ਚੀਜ਼ਾਂ ਹਵਾ 'ਚੋਂ ਨਾਈਟ੍ਰੋਜਨ ਲੈ ਕੇ ਜ਼ਮੀਨ 'ਚ ਜਮ੍ਹਾਂ ਕਰਦੀਆਂ, ਉਹਨੂੰ ਕਣਕ ਯੂਜ ਕਰ ਲੈਂਦੀ। ਇਸ ਕਰਕੇ ਸਹਾਇਕ ਆ ਇਹਦੇ। ਜਿਹੜੇ ਤੱਤ ਕਣਕ ਨੂੰ ਚਾਹੀਦੇ ਆ ਉਹ ਇਹਨਾਂ ਨੂੰ ਨਹੀਂ ਚਾਹੀਦੇ, ਜਿਹੜੇ ਇਹਨਾਂ ਨੂੰ ਨਹੀਂ ਚਾਹੀਦੇ ਉਹ ਕਣਕ ਨੂੰ ਚਾਹੀਦੇ ਆ। ਇਸ ਕਰਕੇ ਇਹ ਆਪਸ ਮੇਂ ਰਿਲੇਟਡ ਆ। ਨਾਲ ਵਿੱਚ ਨਦੀਨ ਹੋਣੇ ਜਾਂ ਮਿਕਸ ਫਸਲ ਕਰਕੇ ਬੀਜਣੀਆਂ ਬਹੁਤ ਜ਼ਰੂਰੀ ਆ ਔਰਗੈਨਿਕ 'ਚ।